ਗੁਰਦਾਸਪੁਰ ਸ਼ਹਿਰ ਦੇ ਵਸਨੀਕ ਡੈਲੀਗੇਟ ਮੈਂਬਰ ਪੀਸੀ ਅਤੇ ਸਾਬਕਾ ਵਾਈਸ ਚੇਅਰਮੈਨ 크ਰਿਸਚਨ ਵੈਲਫੇਅਰ ਬੋਰਡ ਆਪਣੇ ਗ੍ਰਹਿ ਵਿਖੇ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਗਿਆ ਜਿਸ ਵਿੱਚ ਆਈ ਹੋਈ ਮੀਡੀਆ ਨੂੰ ਤਰਸੀਮ ਸਹੋਤਾ ਨੇ ਦੱਸਿਆ ਕਿ ਉਹਨਾਂ ਨੇ ਲੰਬੇ ਸਮੇਂ ਤੋਂ ਕਾਂਗਰਸ ਪਾਰਟੀ ਦੀ ਸੇਵਾ ਕੀਤੀ ਹੈ ਅਤੇ ਕਾਂਗਰਸ ਪਾਰਟੀ ਵੱਲੋਂ ਗੁਰਦਾਸਪੁਰ ਦੀ ਟਿਕਟ ਵੀ ਅਪਲਾਈ ਕੀਤੀ ਹੋਈ ਸੀ ਉਹਨਾਂ ਨੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਅਤੇ ਦਵਿੰਦਰ ਯਾਦਵ ਉੱਪਰ ਦੋਸ਼ ਲਗਾਇਆ ਤੇ ਕਿਹਾ ਕਿ ਇਹਨਾਂ ਵੱਲੋਂ ਮਸੀਹ ਆਗੂ ਨਾਲ ਨਾ ਤਾਂ ਕੋਈ ਮੀਟਿੰਗ ਕੀਤੀ ਗਈ ਅਤੇ ਨਾ ਹੀ ਉਹਨਾਂ ਦਾ ਪੈਨਲ ਵਿੱਚ ਦਿੱਲੀ ਵਜੋਂ ਭੇਜਿਆ ਹੋਇਆ ਜਿਸ ਦੇ ਸਿੱਟੇ ਵਜੋਂ ਉਹਨਾਂ ਕਾਹਗੀ ਇਸ ਤਰ੍ਹਾਂ ਭਾਈਚਾਰੇ ਦਾ ਅਣਗੌਲਿਆ ਕਰਨਾ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਉਹਨਾਂ ਨੇ ਕਿਹਾ ਕਿ ਇਹਨਾਂ ਵੱਲੋਂ ਥੱਕ ਹਾਰ ਕੇ ਕਾਂਗਰਸ ਹਾਈ ਕਮਾਂਡ ਨੂੰ ਆਪਣਾ ਅਸਤੀਫਾ ਭੇਜਿਆ ਜਾ ਰਿਹਾ ਹੈ ਅਤੇ ਹੁਣ ਇਸਾਈ ਭਾਈਚਾਰੇ ਵੱਲੋਂ ਗੁਰਦਾਸਪੁਰ ਪਾਰਲੀਮੈਂਟ ਸੀਟ ਉੱਪਰ ਆਪਣੀ ਹੀ ਚੋਣ ਲੜੀ ਜਾਵੇਗੀ ਮੁੱਖ ਝੰਡਾ ਕੀ ਹੈ ਜੀ ਅੱਜ ਦੀ ਪ੍ਰੈਸ ਕਾਨਫਰੰਸ ਵਿੱਚ ਆਏ ਹੋਏ ਸਾਰੇ ਹੀ ਮੀਡੀਆ ਜਿੰਨੇ ਵੀ ਆਪਣੇ ਭਰਾ ਨੇ ਕਿਉਂਕਿ মিডিਆ ਨੂੰ ਸਭ ਤੋਂ ਵੱਡਾ ਤਰਜਾ ਦਿੱਤਾ ਗਿਆ ਹੈ ਸਾਰਿਆਂ ਨੂੰ ਮੈਂ ਆਪਣੇ ਘਰ ਦੇ ਵਿੱਚ ਆਉਣ ਵਾਸਤੇ ਸਤਿਕਾਰ ਕਰਦਾ ਔਰ ਵੈਲਕਮ ਕਰ ਰਿਹਾ ਹਾਂ ਔਰ ਜਿੰਨੇ ਵੀ ਦੇਸ਼ਾਂ-ਵਦੇਸ਼ਾਂ ਦੇ ਵਿੱਚ ਜਿੰਨੇ ਵਸਦੇ ਲੋਕ ਜਿੰਨੇ ਭਾਈਚਾਰੇ ਆ ਸਾਰਿਆਂ ਨੂੰ ਜੈਮ ਸੀਤੀ ਸਤਿ ਸ੍ਰੀ ਕੀ ਨਾਮ ਚਾਹ ਰਹੇ ਹੋ ਅੱਜ ਦੀ ਪ੍ਰੈਸ ਕਾਨਫਰੰਸ ਦਾ ਮੇਨ ਜਿਹੜਾ ਕਾਰਨ ਆ ਉਹ ਇਹ ਆ ਕਿ ਅਸੀਂ 23 ਸਾਲ ਦੇ ਵਿੱਚੋਂ ਵਿੱਚ ਹਰ ਸੇ ਤੋਂ ਜਿਹੜਾ ਬਾ ਕੰਮ ਕਰਦੇ ਆ ਰਹੇ ਹਾਂ ਕਾਂਗਰਸ ਪਾਰਟੀ ਦੇ ਵਿੱਚ ਔਰ ਵਕ ਵਕ ਉਹਦਿਆਂ ਤੇ ਰਹੇ ਆ ਆਪਣਾ ਕੰਮ ਜਿਹੜਾ ਅਟੀ ਪੰਚੇ ਤੇ ਰੱਖਿਆ ਬਹੁਤ ਵੱਡੇ ਲੈਵਲ ਤੇ ਔਰ ਪਾਰਟੀ ਨੇ ਜਿਹੜਾ 2017 ਦੇ ਵਿੱਚ ਜਦੋਂ ਅਸੀਂ ਟਿਕਟ ਅਪਲਾਈ ਕੀਤੀ ਸੀ ਤਾਂ ਉਦੋਂ ਵੀ ਪਾਰਟੀ ਨੇ ਕਿਹਾ ਕਿ ਤੁਹਾਨੂੰ ਕਨਸਿਡਰ ਕੀਤਾ ਜਾਏਗਾ ਬਾਅਦ ਦੇ ਵਿੱਚ ਚਲੋ ਅਸੀਂ ਆਪਣੇ ਹਲੀਮੀ ਤਰੀਕੇ ਦੇ ਨਾਲ ਉਸ ਟਾਈਮ ਦੇ ਜਿਹੜੇ ਵੀ ਕਾਂਗਰਸ ਦੇ ਆਗੂ ਸੀ ਉਹਨਾਂ ਨੂੰ ਸਮਰਥਨ ਦਿੱਤਾ ਔਰ ਉਸ ਤੋਂ ਬਾਅਦ ਫਿਰ ਇਹਨਾਂ ਨੇ ਕਿਹਾ ਵੀ ਤੁਹਾਨੂੰ ਬਾਈ ਦੇ ਵਿੱਚ ਦੇਖ ਲਵਾਂਗੇ ਔਰ ਹੁਣ 2024 ਦੇ ਵਿੱਚ ਜਿਹੜੀ ਆ ਲੋਕ ਸਭਾ ਦੀ ਇਲੈਕਸ਼ਨ ਦੀ ਜਿਹੜੀ ਅਸੀਂ ਟਿਕਟ ਅਪਲਾਈ ਕੀਤੀ ਸੀਗੀ ਔਰ ਕਾਂਗਰਸ ਪਾਰਟ ਚੰਡੀਗੜ੍ਹ ਜਾ ਕੇ ਵੱਖ-ਵੱਖ ਤਰੀਕੇ ਦੇ ਨਾਲ ਜੋ ਵੀ ਪਾਰਟੀ ਦੇ ਟਰਮੈਂਟ ਕੰਡੀਸ਼ਨ ਸੀਗੇ ਪਾਸ ਕਰਕੇ ਔਰ ਉਸ ਤਰੀਕੇ ਨਾਲ ਅਪਲਾਈ ਕੀਤਾ ਗਿਆ ਜਿਹਦੇ ਵਿੱਚ ਡੀਡੀਵੀ ਡਰਾਫਟ ਬਣਾਇਆ ਗਿਆ ਔਰ ਫਾਈਲ ਨੂੰ ਤਿਆਰ ਕਰਕੇ ਉਸ ਜਗ੍ਹਾ ਤੇ ਅਸੀਂ ਫਾਈਲ ਜਮ੍ਹਾਂ ਕੀਤੀ ਔਰ 19 ਦੋ 2024 ਨੂੰ ਜਿਹੜੀ ਇਹ ਫਾਈਲ ਜਮ੍ਹਾਂ ਹੋਈ ਆ ਔਰ ਉਸ ਤੋਂ ਬਾਅਦ ਦੇਖੋ ਕਿ ਪਾਰਟੀ ਦਾ ਕੋਈ ਵੀ ਕਿਸੇ ਤਰੀਕੇ ਦਾ ਵਾਲੇ ਵੀ ਕੋਈ ਸਾਨੂੰ ਇਨਫੋਰਮੇਸ਼ਨ ਹੀ ਦਿੱਤੀ ਗਈ ਕੋਈ ਰਿਸਪਾਂਸ ਨਹੀਂ ਦਿੱਤਾ ਗਿਆ ਕਿ ਭਈ ਤੁਸੀਂ ਅਪਲਾਈ ਕੀਤੀ ਆ ਤੁਸੀਂ ਕਲੇਮ ਕਰ ਰਹੇ ਹੋ 5 ਲੱਖ ਦਾ 5 ਲੱਖ ਦਾ ਭਾਇਚਾਰਾ ਇੱਥੇ ਗੁਰਦਾਸਪੁਰ ਲੋਕ ਸਭਾ ਹਲਕੇ ਦੇ ਵਿੱਚ ਔਰ ਕਿਸੇ ਇੱਕ ਜਣੇ ਦਾ ਵੀ ਫੋਨ ਨਹੀਂ ਆਇਆ ਸਾਨੂੰ ਔਰ ਨਾ ਹੀ ਸਾਡੀ ਫਾਈਲ ਨੂੰ ਉਸ ਜਗ੍ਹਾ ਤੇ ਜਿਹੜਾ ਵੀ ਆਪਣਾ ਆਪਣਾ ਪੈਨਲ ਸੀਗਾ ਉਸ ਜਗ੍ਹਾ ਤੇ ਭੇਜਿਆ ਨਹੀਂ ਗਿਆ ਔਰ ਜਿਹੜੇ ਸਾਡੇ ਪਾਰਟੀ ਦੇ ਪ੍ਰਧਾਨ ਆ ਉਹਨਾਂ ਨੇ ਵੀ ਕੋਈ ਕਾਲ ਨਹੀਂ ਕੀਤੀ ਗਈ ਕਿ ਤੁਸੀਂ ਆਪਣਾ ਡੈਲੀਗੇਸ਼ਨ ਲੈ ਕੇ ਇਸ ਜਗ੍ਹਾ ਤੇ ਪਹੁੰਚੋ ਕੀ ਤੁਹਾਡਾ ਵਿਚਾਰ ਆ ਕੀ ਤੁਹਾਡੀ ਸੋਚ ਆ ਕੀ ਤੁਹਾਡੀ ਅਡੋਲਜੀ ਆ ਉਹ ਸਾਨੂੰ ਕੋਈ ਵੀ ਨਹੀਂ ਪੁੱਛਿਆ ਗਿਆ ਸੋ ਅਸੀਂ ਫਿਰ ਲੰਬੇ ਸਮੇਂ ਤੋਂ ਇਹੀ ਜਿਸ ਤਰ੍ਹਾਂ ਕੇ ਵੱਖ-ਵੱਖ ਖਰਚਿਆਂ ਦੇ ਵਿੱਚ ਅਸੀਂ ਆਪਣੇ ਪੋਸਟਰ ਵੀ ਲਗਾਏ ਪਾਰਟੀ ਦੇ ਜੋ ਵੀ ਆਪਣੇ ਸਰਵੇ ਲੱਗਣ ਵਾਸਤੇ ਨਾ ਕੋਈ ਸਾਨੂੰ ਸਰਵੇ ਦਾ ਫੋਨ ਆਇਆ ਔਰ ਨਾ ਹੀ ਕੋਈ ਗੱਲਬਾਤ ਨਾ ਕੋਈ ਹੋਰ ਔਰ ਫਿਰ ਅਸੀਂ ਜਦੋਂ ਵੇਖਿਆ ਕਿ ਸਾਡਾ ਅਸੀਂ ਦਿੱਲੀੋਂ ਜਿਹੜਾ ਪੈਨਲ ਆਪਣਾ ਚੈੱਕ ਕਰਾਇਆ ਸੀਗਾ ਕਿ ਸਾਡਾ ਪੈਨਲ ਤੇ ਨਾ ਨਹੀਂ ਗਿਆ ਔਰ ਫਿਰ ਅਸੀਂ ਇਹੋ ਹੀ ਵੇਟ ਕਰਨ ਲੱਗੇ ਕਿ ਭਈ ਜਦੋਂ ਵੀ ਕਾਂਗਰਸ ਪਾਰਟੀ ਟਿਕਟ ਦਾ ਅਨਾਉਂਸ ਕਰੇਗੀ ਤੇ ਅਸੀਂ ਫਿਰ ਆਪਣੀ ਜਿਹੜੀ ਅਗਲੀ ਕਾਰਵਾਈ ਆ ਸ਼ੁਰੂ ਕਰ ਦਾਂਗੇ ਸੋ ਜਿਸ ਦਿਨ ਪਰਸੋਂ ਜਦੋਂ ਲੋਕ ਸਭਾ ਦੀ ਜਿਹੜੀ ਟਿਕਟ ਅਨਾਉਂਸ ਹੋਈ ਆ ਸਾਡੇ ਕਾਂਗਰਸ ਦੇ ਉਮੀਦਵਾਰ ਸਾਡੇ ਸਤਿਕਾਰ ਸੁਖਜਿੰਦਰ ਸਿੰਘ ਜੀ ਰਦਾਵਾ ਔਰ ਉਹਨਾਂ ਨੂੰ ਮੈਂ ਪਰਸੋਂ ਵੀ ਬਧਾਈ ਦਿੱਤੀ ਸੀ ਕਿ ਬਹੁਤ ਬਹੁਤ ਮੁਬਾਰਕਾਂ ਔਰ ਕਾਂਗਰਸ ਪਾਰਟੀ ਦੇ ਵਿੱਚ ਸਾਨੂੰ ਇਗਨੋਰ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਕੀ ਚਾਹੁੰਦੇ ਇਹਦੇ ਨਾਲ ਕੀ ਕਹਿਣਾ ਜਾ ਰਹੇ ਹੋ ਮੈਂ ਇਹੀ ਚਾਹੁੰਦਾ ਕਿ ਜਿਸ ਤਰ੍ਹਾਂ ਮਤਲਬ ਅਸੀਂ ਟਿਕਟ ਅਪਲਾਈ ਕੀਤੀ ਆ ਸਾਡਾ 5 ਲੱਖ ਦਾ ਭਾਈਚਾਰਾ ਇੱਥੇ ਸਾਡੇ ਨਾਲ ਕੋਈ ਮੀਟਿੰਗ ਨਹੀਂ ਕੀਤੀ ਔਰ ਸਾਨੂੰ ਟਿਕਟ ਤੋਂ ਇਗਨੋਰ ਕੀਤਾ ਗਿਆ ਕਿਉਂਕਿ 5 ਐਮਐਲਏ ਮੈਂ ਬਾਰ-ਬਾਰ ਦੱਸਦਾ ਆ ਰਿਹਾ ਕਿ 5 ਐਮਐਲਏ ਜਿਹੜੇ ਕਾਂਗਰਸ ਦੇ ਆ ਉਹ ਕਿਰੇ ਡਿਊ ਟੂ ਕ੍ਰਿਸਚਨ ਬੋਰਡ ਦੇ ਨਾਲ ਜਿੱਤੇ ਆ ਔਰ ਇਹਨਾਂ ਨੂੰ ਅਜੇ ਤੱਕ ਵੀ ਨਹੀਂ ਇਹ ਸਮਝ ਆ ਰਹੀ ਔਰ ਅਸੀਂ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਆਪਣਾ ਜਿਹੜਾ ਵਾ ਆਪਣਾ ਅਸਤੀਫਾ ਜਿਹੜਾ ਕਾਂਗਰਸ ਪਾਰਟੀ ਨੂੰ ਭੇਜ ਦੇਣ ਜਾ ਰਹੇ ਹਾਂ ਔਰ ਇਸ ਸਤੀਫੇ ਦੀ ਕਾਪੀ ਔਰ ਤੁਸੀਂ ਦੇਖ ਸਕਦੇ ਹੋ ਕਿ ਅਸਤੀਫੇ ਦੀ ਕਾਪੀ ਆਪਾਂ ਉਹਨਾਂ ਦੇ ਮੇਲ ਦੇ ਰਾਹੀਂ ਉਹਨਾਂ ਦੇ ਦਫ਼ਤਰ ਵਿੱਚ ਭੇਜ ਦਵਾਂਗੇ ਔਰ ਅੱਜ ਪ੍ਰੈਸ ਕਾਨਫਰੰਸ ਤੇ ਤੁਹਾਡੇ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਔਰ ਮੇਰੇ ਬਾਹਰ ਸਮਰਥਕ ਵੀ ਬੈਠੇ ਆ ਔਰ ਜਿਹੜੀ ਸਾਡੀ ਕੋਰ ਕਮੇਟੀ ਆ ਕੋਰ ਕਮੇਟੀ ਦੀ ਹਾਜ਼ਰੀ ਦੇ ਵਿੱਚ ਅਸੀਂ ਆਪਣੀ ਚੋਣ ਲੜਨ ਦਾ ਜਿਹੜਾ ਐਲਾਨ ਜਿਹੜਾ ਇੰਡੀਪੈਂਡੈਂਟ ਦਾ ਜਿਹੜਾ ਲੋਕ ਸੰਭਾਲ ਕੇ ਤੋਂ ਕਰ ਜਾਦੇ ਕਾਂਗਰਸ ਦਾ ਕਿਹੜਾ ਡਾਇਗਨਸ ਕਿਹੜੇ ਉੱਤੇ ਤੋਂ ਕੰਮ ਕਰ ਚੁੱਕੇ ਹੋ ਕਾਂਗਰਸ ਪਾਰਟੀ ਦੇ ਵਿੱਚ ਮੇਰਾ ਜਿਹੜਾ ਡਾਇਗਨਸ ਰਿਹਾ ਵਾ ਉਹ ਜਿਲ੍ਹਾ ਜਨਰਲ ਸੈਕਟਰੀ ਗੁਰਦਾਸਪੁਰ ਤੋਂ ਔਰ ਉਸ ਤੋਂ ਬਾਅਦ ਪੰਜਾਬ ਪ੍ਰਦੇਸ਼ ਦੇ ਵਿੱਚ ਐਜਾ ਸੈਕਟਰੀ ਔਰ ਉਸ ਤੋਂ ਬਾਅਦ ਅਬਜ਼ਰਵਰ ਜਿਹੜਾ ਮੈਂ ਗੁਰਦਾ ਜੰਡਿਆਲਾ ਗੁਰੂਦਾ ਤੇ ਤਰਸਿਕਾ ਦੇ ਵਿੱਚ ਅਬਜ਼ਰਵਰ ਦੋ ਬਲਾਕਾਂ ਦੇ ਵਿੱਚ ਔਰ ਤੀਸਰੇ ਨੰਬਰ ਤੇ ਫਿਰ ਅਸੀਂ ਆਪਣਾ ਵਾਈਸ ਚੇਅਰਮੈਨ ਕ੍ਰਿਸ਼ਨ ਵਲਫੁਰ ਬੋਰਡ ਵੀ ਰਹਾ ਔਰ ਐਸ ਮੌਜੂਦਾ ਆਜਦੀ ਡੇਟ ਦੇ ਵਿੱਚ ਵੀ ਕੋਆਰਡੀਨੇਟਰ ਜਿਹੜਾ ਹਲਕਾ ਮਕੇਰੀਆ ਰਹਿੰਦਾ ਹੈ ਹੋਣ ਤੁਸੀਂ ਇਲੈਕਸ਼ਨ ਲੜਨ ਦੀ ਗੱਲ ਕੀਤੀ ਆ ਤੁਹਾਡੇ ਮਸੀਹ ਭਾਈਚਾਰੇ ਦੇ ਵਿੱਚੋਂ ਪਹਿਲਾਂ ਵੀ 3-4 ਲੋਕ ਜਿਹੜੇ ਨੇ ਉਹ ਮੈਦਾਨ ਦੇ ਵਿੱਚ ਉਤਰ ਚੁੱਕੇ ਨੇ ਤੁਸੀਂ ਵੀ ਉਤਰ ਰਹੇ ਹੋ ਵੋਟਾਂ ਕਨਵਰਟ ਨਹੀਂ ਹੋਣਗੀਆਂ ਦੇਖੋ ਜੀ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਸਕਿਆ ਕਿ ਜਿਹੜਾ 22 23 ਸਾਲ ਦਾ ਅਰਸਾ ਵਾ ਉਹ ਮੇਰੀ ਅੱਡੀ ਪੰਜੇ ਦੀ ਮਿਹਨਤ ਆ ਔਰ ਦੌੜਾ ਔਰ ਮੇਰੀ ਕੰਟਰੀਬਿਊਸ਼ਨ ਆਪਣੇ ਭਾਈਚਾਰੇ ਨੂੰ 15 ਸਾਲ 2 ਮਹੀਨੇ ਜੌਬ ਛੱਡਣ ਦੀ ਵੀ ਇੱਕ ਕੰਟਰੀਬਿਊਸ਼ਨ ਆ ਕਿ ਆ ਔਰ ਮੈਂ ਜੌਬ ਛੱਡ ਕੇ ਆਪਣੇ ਭਾਈਚਾਰੇ ਦੇ ਵਿੱਚ ਇਹ ਕਾਂਗਰਸ ਪਾਰਟੀ ਨਾਲ ਕੰਮ ਕਰ ਰਿਹਾ ਸੀਗਾ ਔਰ ਆਪਣੇ ਭਾਈਚਾਰੇ ਦੀ ਸੇਵਾ ਕਰ ਰਹੇ ਸੀਗਾ ਮੈਨੂੰ ਨਹੀਂ ਪਤਾ ਮੇਰੇ ਤੋਂ ਇਲਾਵਾ 10 ਬੰਦੇ ਵੀ ਹੋ ਸਕਦੇ ਆ ਕਿਉਂਕਿ ਮੈਂ ਜਿਹੜੀ ਤੁਹਾਨੂੰ ਦੱਸ ਰਿਹਾ ਕਿ 23 ਸਾਲ ਦਾ ਸਮਾਂ ਔਰ ਆਪਣੀ ਨੌਕਰੀ ਛੱਡਣ ਦੀ ਜਿਹੜੀ ਕੰਟਰੀਬਿਊਸ਼ਨ ਆ ਉਹ ਬੜੀ ਵੱਡੀ ਆ ਔਰ ਜੇਕਰ ਜੇ ਕੋਈ ਆਪਣਾ ਕੋਈ ਮੈਰਿਟ ਬਣਾਉਣਾ ਚਾਹੁੰਦੇ ਆ ਤੇ ਮੈਰਿਟ ਵੀ ਬਣਾ ਲੈਣ ਔਰ ਮੈਰਿਟ ਦੇ ਵਿੱਚ ਵੀ ਅਸੀਂ ਉੱਪਰ ਦਰਜੇ ਤੇ ਰਹਾਂਗੇ ਲੱਗਦਾ ਨਹੀਂ ਮੁਸੀਬਾ ਹੀ ਚਰਨ ਦੀ ਗੱਲ ਕਰਦੇ ਹੋ ਜੇਕਰ ਸਾਰੇ ਜਿਹੜੇ ਤੁਹਾਡੇ ਆਗੂ ਨੇ ਇੱਕ ਮੰਚ ਤੇ ਇਕੱਠੇ ਹੋ ਗਏ ਜੇ ਇੱਕੋ ਬੰਦਾ ਇੱਕੋ ਬੰਦਾ ਜੇ ਮੈਦਾਨ ਚ ਉਤਾਰ ਦੇ ਤੇ ਕਿਤੇ ਨਾ ਕਿਤੇ ਮੁਸੀਬਾ ਹੀ ਚਰਨ ਨੂੰ ਫਾਇਦਾ ਹੋ ਸਕਦਾ ਜੀ ਬਹੁਤ ਸਾਰੇ ਲੀਡਰ ਨੇ ਲਾਈਵ ਹੋ ਕੇ ਬੋਲੇ ਆ ਵੀ ਉਹਨਾਂ ਨੇ ਮੇਰੇ ਨਾਮ ਨੂੰ ਰეკਮੈਂਡ ਕੀਤਾ ਸੀਗਾ ਔਰ ਜੇਕਰ ਕੋਈ ਨਹੀਂ ਮੰਨਦਾ ਤੇ ਸਾਰਿਆਂ ਨੂੰ ਲੋਕਤੰਤਰ ਦੇ ਵਿੱਚ ਆਜ਼ਾਦੀ ਹੈ ਕਿ ਉਹ ਇਲੈਕਸ਼ਨ ਵੀ ਲੜ ਸਕਦੇ ਆ ਕੁਝ ਵੀ ਕਰ ਸਕਦੇ ਜਿਹੜਾ ਤੁਸੀਂ ਅਸਤੀਫਾ ਦੇਣ ਜਾ ਰਹੇ ਜੇ ਪੱਕਾ ਇਰਾਦਾ ਵਾ ਜਾਂ ਜੇ ਕੱਲ ਨੂੰ ਕੋਈ ਬਣਾਉਣ ਆਏਗਾ ਤੁਸੀਂ ਬੰਦ ਵੀ ਜਾਓਗੇ ਸਰ ਕੋਈ ਮੰਨਣ ਬਣਾਉਣ ਦੀ ਗੱਲ ਨਹੀਂ ਹੈਗੀ ਜੇ ਆਪਾਂ ਪੱਕੇ ਤੌਰ ਤੇ ਅਸਤੀਫਾ ਤੁਹਾਨੂੰ ਇੰਨੀ ਮੀਡੀਆ ਦੀ ਹਾਜ਼ਰੀ ਦੇ ਵਿੱਚ ਦੇ ਦਿੱਤਾ ਵਾ ਔਰ ਤਰਸ਼ੇਮ ਸੋਤਾ ਪੱਕੇ ਪੈਰੀਆਂ ਔਰ ਮੈਂ ਆਰਮੀ ਦਾ ਇੱਕ ਸੋਲਜਰ ਆ ਔਰ ਪਾਰਟੀ ਦਾ ਵੀ ਸੋਲਜਰ ਆ ਔਰ ਜੇਕਰ ਜਿੱਥੇ ਮੁੱਲ ਨਾ ਪਏ ਔਰ ਉੱਥੇ ਆਪਾਂ ਫਿਰ ਆਪਣੇ ਸਾਈਡ ਤੋਂ ਹਟ ਸਕਦੇ ਆ ਭਾਈ ਤੁਸੀਂ ਚੋਣ ਲੜਨ ਦਾ ਇਲਾਨ ਕੀਤਾ ਵਾ ਕਦੋਂ ਤੋਂ ਆਪਣੀ ਚੋਣ ਮਿਹਨਤ ਸ਼ੁਰੂ ਕਰੋਗੇ ਚੋਣ ਮਿਹਨਤ ਤਾਂ ਮੇਰੀ ਛੁਰ ਹੀ ਸੀਗੀ ਆਪਣਾ ਆਪਾਂ 2 ਸਾਲ ਤੋਂ ਲੱਗੇ ਪਏ ਆ ਔਰ ਜਿਸ ਤਰ੍ਹਾਂ ਆਪਾਂ ਟਿਕਟ ਅਪਲਾਈ ਕੀਤੀ ਅਸੀਂ ਆਪਣੀ ਮੀਟਿੰਗਾਂ ਲਗਾਤਾਰ ਕਰਦੇ ਜਾ ਰਹੇ ਸੀਗੇ ਔਰ ਤੁਸੀਂ ਕਿਉਂ ਦਾਵਾ ਕਰਦੇ ਤੁਹਾਡੇ ਜੀ ਕੀ ਖਾਸियत ਹੈ ਪ੍ਰੇਸ਼ਰ ਲੀਡਰ ਹੋਰ ਵੀ ਹੈ ਕਾਂਗਰਸ ਇਹ ਵੀ ਮਜੂਦਾ ਨੇ ਦੇਖੋ ਮੈਂ ਐਜੂਕੇਟਿਡ ਆ ਔਰ ਮੈਂ ਨੌਕਰੀ ਛੱਡੀ ਆ ਦਾਵਾ ਦੂਜੇ ਹਲ ਬਣਨੇ ਹਾਂ ਜੀ ਪ੍ਰੇਸ਼ਰ ਹੋਰ ਵੀ ਬੜੇ ਨੇ ਪ੍ਰੇਸ਼ਰ ਨਹੀਂ ਮੈਂ ਤਾਂ ਆਪਣੀ ਗੱਲ ਹੀ ਕਰਾਂਗਾ ਨਾ ਮੈਂ ਐਜੂਕੇਟਡ ਹਾਂ ਔਰ ਮੈਂ ਜੌਬ ਛੱਡੀ ਆ ਜੇ ਕਿ ਹੋਰ ਨੇ ਜੌਬ ਛੱਡੀ ਆ ਤੇ ਉਹ ਆਣ ਕੇ ਮੁਕਾਬਲਾ ਕਰਕੇ ਦੇਖਣ। ਪਰ ਤੁਸੀਂ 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 ਇਲੈਕਸ਼ਨ ਲੜਨ ਦੀ ਗੱਲ ਕਰਦੇ ਹੋ ਪੀਟਰ ਜਿੱਦਾ 2019 ਦੇ ਵਿੱਚ ਇਲੈਕਸ਼ਨ ਲੜ ਚੁੱਕੇ ਨੇ ਔਰ ਕਾਫੀ ਭਾਰੀ ਵੋਟਾਂ ਦੇ ਨਾਲ ਉਹ ਹਾਰੇ ਵੀ ਨੇ। ਤਾਂ ਹੁਣ ਤੁਸੀਂ ਮੈਂ ਦੇਖੋ ਜੋ ਵੀ ਹੈ ਆਪਣਾ ਪੀਟਰ ਜਿੱਦਾ ਦਾ ਆਪਣਾ ਇੱਕ ਵੱਖਰਾ ਵजूद ਆ ਔਰ ਜਿਹੜੇ ਲੀਡਰਸ਼ਿਪ ਬਾਹਰ ਨੇ ਉਹਨਾਂ ਦਾ ਆਪਣਾ ਵੱਖਰਾ ਵजूद ਆ ਮੇਰੀਆ ਮੇਰਾ ਜਿਹੜਾ ਆਪਣਾ ਵजूद ਆ ਮੈਂ ਆਪਣੇ ਵजूद ਨੂੰ ਦੇਖ ਕੇ ਚੱਲ ਰਿਹਾ ਹਾਂ। ਔਰ ਹੋਰ ਵੀ ਜਿਹੜੇ ਤੁਹਾਡੇ ਨਾਲ ਭਾਈਚਾਰੇ ਦੀ ਜਿਹੜੀ ਸਾਝ ਆ ਉਹ ਵੀ ਤੁਹਾਨੂੰ ਸਮਰਥਨ ਦੇ ਰਹੇ ਨੇ ਬਿਲਕੁਲ ਸਮਰਥਨ ਦੇਗੀ ਮੇਰਾ ਹਿੰਦੂ ਭਾਈਚਾਰੇ ਨਾਲ ਬਹੁਤ ਵੱਡਾ ਲਗਾਵਾ ਔਰ ਸਿੱਖ ਭਾਈਚਾਰੇ ਨਾਲ ਵੱਡਾ ਲਗਾਵਾ ਕਿਉਂਕਿ ਕਾਂਗਰਸ ਪਾਰਟੀ ਵਿੱਚ ਰਹਿ ਕੇ ਅਸੀਂ ਕਦੇ ਟੋਟਲ ਦੀਆਂ ਇਲੈਕਸ਼ਨਾਂ ਨਹੀਂ ਕਰਵਾਈਆਂ ਮੈਂ ਆਪਣੀ ਇਲੈਕਸ਼ਨ ਸਮਝ ਕੇ ਇਲੈਕਸ਼ਨਾਂ ਲੜਾਉਂਦਾ ਰਿਹਾ ਹਾਂ ਔਰ ਬਹੁਤ ਵੱਡੇ ਲੈਵਲ ਤੇ ਤੁਹਾਨੂੰ ਸਮਾਦਾਸੀ ਦਿੱਤਾ ਵਾ ਕਿ ਤਿੰਨ ਤਿੰਨ ਚਾਰ ਇਲੈਕਸ਼ਨਾਂ ਜਿਹੜੀਆਂ ਆਪਾਂ ਵਿਧਾਨ ਸਭਾ ਦੀਆਂ ਲੜੀਆਂ ਨੇ ਔਰ ਦੋ ਤਿੰਨ ਇਲੈਕਸ਼ਨਾਂ ਜਿਹੜੀਆਂ ਨੇ ਪ੍ਰਤਾਪ ਸਿੰਘ ਬਾਜੇ ਦੇ ਜੋ ਵਿਰੋਧ ਖੰਨਾਂ ਨੂੰ ਹਰਾਇਆ ਸੀ ਉਹ ਇਲੈਕ ਜਿਹੜੀ ਇਲੈਕਸ਼ਨ ਲੜਵਾਈ ਗਈ ਸੀ ਉਹਦੇ ਵਿੱਚ ਵੀ ਬੜੀ ਯਾਹਤ ਭੂਮਿਕਾ ਰਹੀ ਲੱਗਦਾ ਨਹੀਂ ਹੈ ਕਿ ਜੇ ਤੁਸੀਂ ਹੁਣ ਤੁਸੀਂ ਚੋਣ ਲੜਨ ਦਾ ਐਲਾਨ ਕਰ ਰਹੇ ਹੋ ਕਿ ਜੇਕਰ ਤੁਸੀਂ ਪਾਰਟੀ ਦੇ ਵਿੱਚ ਰਹਿੰਦੇ ਕਾਂਗਰਸ ਦਾ ਸਮਰਥਨ ਕਰਦੇ ਕਿਤੇ ਨਾ ਕਿਤੇ ਕੱਲ ਨੂੰ ਕੋਈ ਵੱਡਾ ਅਹੁਦਾ ਮਿਲ ਸਕਦਾ ਸੀ ਨਹੀਂ ਦੇਖੋ ਜਿੱਥੇ ਉਹਦੇ ਮਿਲਣ ਦੀ ਗੱਲ ਆ ਉੱਥੇ ਮੇਰੇ ਪਰਿਵਾਰ ਨੂੰ ਇੱਕ ਫਾਇਦਾ ਹੋਏਗਾ ਔਰ ਮੈਂ ਜਿਸ ਤਰ੍ਹਾਂ ਦੱਸ ਰਿਹਾ ਕਿ ਪਹਿਲਾਂ ਵੀ ਕ੍ਰਿਸਚਨ ਵੈਲਫਰਡ ਦਾ ਵਾਈਸ ਚੇਅਰਮੈਨ ਬਣਾਇਆ ਸੀਗਾ ਪਾਵਰਲੈਸ ਵਾਈਸ ਚੇਅਰਮੈਨ ਹੀ ਸੀਗੀ ਉਹਦੇ ਵਿੱਚ ਕੁਝ ਨਹੀਂਗਾ ਸੀਗਾ ਔਰ ਅਸੀਂ ਚਾਹੁੰਦੇ ਹਾਂ ਕਿ ਜੇ ਉਹ ਚੀਜ਼ ਆਏ ਔਰ ਜਿਸ ਨਾਲ ਮੈਂ ਪਾਰਟੀ ਦੀ ਆਪਣੇ ਭ ਜਾ ਸਕਾਂ ਔਰ ਵਾਜ ਬੁਲੰਦ ਕਰ ਸਕਾਂ ਉਹ ਮੈਨੂੰ ਉਹਦਾ ਚਾਹੀਦਾ ਆ ਮਤਲਬ ਔਰ ਮੈਂ ਆਪਣੀ ਇਲੈਕਸ਼ਨ ਲੜਾਂਗਾ ਔਰ ਮੈਂ ਜਿੰਨਾ ਵੀ ਹੁਣ ਤੱਕ ਬੀਜ ਬੀਜਿਆ ਵਾ ਉਹਨੂੰ ਵੱਡਾਂਗਾ ਹੁਣ ਅਸੀਂ ਕੀ ਕਹਿ ਸਕਦੇ ਆ ਕਿ ਤਰਸੇਮ ਸੋਤਾ ਟਿਕਟ ਨਾ ਮਿਲਣ ਕਰਕੇ ਪਾਰਟੀ ਤੋਂ ਨਾਕੂਸ਼ ਹੋ ਕੇ ਪਾਰਟੀ ਛੱਡ ਰਹੀ ਹੈ ਨਾ ਬਿਲਕੁਲ ਬਿਲਕੁਲ ਇਹ ਰੋਸ਼ ਹੈਗਾ ਔਰ ਕਿਉਂਕਿ ਰੋਸ਼ ਵੇਖੋ ਤੁਹਾਨੂੰ ਪਹਿਲਾਂ ਵੀ ਗਿਣਤੀ ਕਰਾਤੀ ਆ ਕਿ ਇੱਕ ਬੰਦੇ ਨੂੰ ਤੁਸੀਂ ਇੰਨਾ ਹੀ ਅਨਫਿਟ ਸਮਝਦੇ ਹੋ ਕਿ ਤੁਸੀਂ ਉਹਨੂੰ ਇੱਕ ਪੋਲ ਵੀ ਨਹੀਂ ਕਰ ਸਕਦੇ ਇੱਕ ਡੈਲੀਗੇਸ਼ਨ ਦੇ ਰੂਪ ਦੇ ਵਿੱਚ ਉਸਨੂੰ ਤੁਸੀਂ ਬੁਲਾ ਕੇ ਉੱਥੇ ਕਾਂਗਰਸ ਪੰਚ ਤੇ ਬੁਲਾ ਸਕਦੇ ਸੀਗੇ ਬੜੇ ਮ ਔਰ ਪੈਨਲ ਦੇ ਵਿੱਚ ਨਾ ਨਹੀਂ ਭੇਜਣਾ ਵੇਖੋ ਕਿੱਡੀ ਵੱਡੀ ਅਨਫਿਲਟਾ ਸ਼ੋ ਹੋ ਰਹੀ ਆ ਪਾਈ ਕੀ ਕਹਿਣਾ ਚਾਹੋਗੇ ਆਪਣੇ ਸਮਰਥਕਾਂ ਨੂੰ ਇਲੈਕਸ਼ਨ ਨੂੰ ਲੈ ਕੇ ਮੇਰੇ ਸਮਰਥਕ ਦੇਖੋ ਸਾਰੇ ਸਮਰਥਕ ਕੋਰ ਕਮੇਟੀ ਮੇਰੀ ਇਸ ਜਗ੍ਹਾ ਤੇ ਬੈਠੀ ਆ ਔਰ ਮੇਰੇ ਜੂਥ ਬਾਹਰ ਬੈਠਾ ਆ ਔਰ ਅਸੀਂ ਵੱਡੇ ਲੈਵਲ ਤੇ ਜਿਹੜੀ ਆ ਜਿਹੜੀ ਆਪਣੀ ਲੜਾਈ ਲੜਾਂਗੇ ਔਰ ਇੱਕ ਮਾੜੀ ਮੋਟੀ ਇਲੈਕਸ਼ਨ ਨਹੀਂ ਲੜਾਂਗੇ ਬਹੁਤ ਵੱਡੇ ਲੈਵਲ ਤੇ ਇਲੈਕਸ਼ਨ ਲੜਾਂਗੇ ਪਹਿਲਾਂ ਵੀ ਤੁਸੀਂ ਇਸਤੀਫਾ ਦੇਣ ਬਾਰੇ ਗੱਲ ਕੀਤੀ ਸੀ ਲੇਕਿਨ ਉਦੋਂ ਮਨਾਉਣ ਵਾਸਤੇ ਕੋਈ ਆ ਗਿਆ ਸੀਗਾ ਕੀ ਆ ਸੀਗਾ ਨਹੀਂ ਕੋਈ ਨਹੀਂ ਆਇਆ ਉਸ ਟਾਈਮ ਵੀ ਕੋਈ ਨਹੀਂ ਆਇਆ ਹੁਣ ਵੀ ਕੋਈ ਕਿਸੇ ਗੱਲਬਾਤ ਜਿਹੜੀ ਕੋਈ ਨਹੀਂ ਕੋਈ ਗੱਲਬਾਤ ਨਹੀਂ ਔਰ ਅਸੀਂ ਅੱਜ ਅੱਜ ਦੀ ਆ ਜਿਹੜੀ ਆਪਣੀ ਸਟੇਟਮੈਂਟ ਦੇਤੀ ਹੈ ਤੋਂ ਬਾਅਦ ਅਸੀਂ ਕਿਸੇ ਨਾਲ ਵੀ ਕੋਈ ਗੱਲਬਾਤ ਕਰਨ ਵਾਸਤੇ ਤਿਆਰ ਨਹੀਂ ਆ ਔਰ ਨਾ ਹੀ ਮੇਰੇ ਕੋਲ ਕੋਈ ਆਇਆ ਠੀਕ ਹੈ ਜੀ ਮੈਂ ਆਪਣੀ ਇਲੈਕਸ਼ਨ ਪੂਰੀ ਤਰ੍ਹਾਂ ਵਧੀਆ ਤਰੀਕੇ ਨਾਲ ਲੜਦਾ ਠੀਕ ਹੈ